ਲਓ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਨੌਜਵਾਨ ਜੋਬਨ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਹੁਣ ਦੇਖਾਂਗੇ ਕੌਣ ਬੱਲੇ ਬੱਲੇ ਕਰਵਾਵੇਗਾ। ਆਹ ਸਾਹਮਣੇ ਕਹਿੰਦੇ ਸੁੱਗਿਆਂ ਵਾਲਾ ਟਾਵਰ ਇਸ ਵੇਲੇ ਕੋਸ਼ਿਸ਼ ਕਰਦਾ ਨੰਬਰ ਰੇਡਰ ਦਾ, ਟੱਚ ਡਬਲ ਦਾ ਇਸ਼ਾਰਾ ਨੰਬਰ ਰੇਡਰ ਦਾ। ਮੈਚ ਚੋਟੀ ਦਾ ਖੇਡਿਆ ਜਾ। ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਨੌਜਵਾਨ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਉਧਰ ਰਾਣੇ ਉਸਤਾਦ ਨੇ ਵੀ ਅੱਜ ਪੁੱਜਣਾ ਸੀਗਾ, ਪਰ ਕਿਸੇ ਰੁਝੇਵਿਆਂ ਕਾਰਨ ਹਾਲੇ ਤੱਕ ਨਹੀਂ ਸਾਡੇ ਦਰਮਿਆਨ ਪਹੁੰਚੇ। ਰਾਣਾ ਸਿੰਘਪੁਰੀਆ ਕਲਮ ਦਾ ਧਣੀ ਹੈ, ਇਸ ਇਲਾਕੇ ਦਾ ਵੱਡਾ ਬੁਲਾਰਾ ਹੈ। ਪਰ ਸਾਹਮਣੇ ਸੁੱਗਿਆਂ ਵਾਲਾ ਟਾਵਰ ਅੱਜ ਆਈ ਤੇ ਆਇਆ, ਅੱਜ ਆਈ ਤੇ ਆਇਆ, ਅੱਜ ਸਿਰਾ ਕਰਵਾਉਣ ਦੇ ਲਈ ਆਇਆ, ਅੱਜ ਮੇਲਾ ਬਣਾਉਣ ਦੇ ਲਈ ਆਇਆ, ਅੱਜ ਦੁਨੀਆ ਨਚਾਉਣ ਦੇ ਲਈ ਆਇਆ। ਆਏ ਸੁੱਗਿਆਂ ਵਾਲਾ ਟਾਵਰ ਮੁੰਡਾ ਆਪਣੇ ਸਰੀਰ ਨਾਲੋਂ ਵੀ।
ਕਬੱਡੀ ਦਾ ਮਹਾਕੁੰਭ ਜਿਹੜਾ ਹੈ ਉਹ ਪਿੰਡ ਨਾਰਲੀ ਦੀ ਧਰਤੀ ਤੇ ਪਹਿਲੇ ਦਿਨ ਦਾ ਖੇਡਿਆ ਜਾ ਰਿਹਾ ਹੈ। ਕੁਝ ਦੇਸੀ ਮਹੀਨਾ ਤੇ ਕੁਝ ਅੰਗਰੇਜ਼ੀ ਮਹੀਨਾ, ਤਰੀਕਾਂ ਰਲ ਮਿਲ ਜਾਂਦੀਆਂ ਹੈ। ਪਰ ਸਾਹਮਣੇ ਮਨਜੀਤ, ਨਵਾਂ ਪਿੰਡ ਹੈ ਨੌਜਵਾਨ ਦਾ, ਕਬੱਡੀ ਪਾਉਣ ਲਈ ਵਧਿਆ ਹੋਇਆ ਲਖਬੀਰ ਮਹਿਦੀਪੁਰੀਆ ਕਹਿੰਦਾ ਛੇ ਤਰੀਕ ਨੂੰ ਪੀਰ ਬਾਬਾ ਕਿੱਲੇ ਸ਼ਾਹ ਜੀ ਦੀ ਯਾਦ ਦੇ ਵਿੱਚ ਪਿੰਡ ਮਹਿਦੀਪੁਰ ਦੀ ਧਰਤੀ ਉੱਪਰ।
ਓਏ ਦਿਲੋਂ ਲਾ ਕੇ ਦੱਸਿਓ। ਲਓ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ, ਹੁਣ ਦੇਖਾਂਗੇ ਕੌਣ ਬੱਲੇ ਬੱਲੇ ਕਰਵਾਵੇਗਾ। ਕਈ ਵਾਰੀ ਸਮਾਂ ਉਸਤਾਦ ਜੀ ਇਦਾਂ ਦਾ ਬਣ ਜਾਂਦਾ ਹੈ, ਕਈ ਵਾਰੀ ਸਾਰੇ ਸੱਜਣਾਂ ਦਾ ਜਿਹੜਾ ਕਹਿਣਾ ਨਹੀਂ ਮੋੜਿਆ ਜਾਂਦਾ। ਲਓ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਨੌਜਵਾਨ ਕਬੱਡੀ ਪਾ ਰਿਹਾ ਛੱਪਾ ਕਹਿੰਦੇ ਲੱਧੂ ਵਾਲਾ ਇਸ ਵੇਲੇ ਟੱਚ ਡਬਲ ਦਾ ਇਸ਼ਾਰਾ, ਨੰਬਰ ਰੇਡਰ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਗਿਆ। ਓਏ ਪਿਆਰੀ ਸਾਧ ਸੰਗਤ ਜੀ,
ਸੁਖਮਨ, ਇੱਕ ਆ ਸੁਖਮਨ ਕਬੱਡੀ ਪਾਉਣ ਲਈ ਵਧਿਆ, ਪ੍ਰੀਤ ਕਹਿੰਦਾ ਮੈਨੂੰ ਛੱਡੋ, ਪਰ ਸਾਹਮਣੇ ਟੱਕਰ ਚੋਟੀ ਦੀ, ਵਾਹ ਵੀ ਸੁਖਮਨ। ਇੱਕ ਮੇਲਾ ਚੋਟੀ ਦਾ ਖੇਡਿਆ ਜਾ ਰਿਹਾ, ਸਫਲ ਮੇਲਾ ਹੈ। ਆਓ ਸਾਰੀ ਸੰਗਤ ਦਾ, ਇਲਾਕੇ ਭਰ ਦੀ ਸੰਗਤ ਦਾ ਧੰਨਵਾਦ ਹੈ। ਜਿਵੇਂ ਕੱਲ ਦਾ ਦਿਨ ਪਿੰਡ ਚੇਲੇ ਦੀ ਧਰਤੀ ਤੇ ਵੱਡੀਆਂ ਰੌਣਕਾਂ ਬਹਾਰਾਂ ਹੈ। ਅਠਾਈ ਤਰੀਕ ਨੂੰ ਬਲੇਰ ਤੇ ਦਸ ਤੇ ਗਿਆਰਾਂ ਤਰੀਕ ਮਾੜੀ ਕੰਬੋਕੇ ਦੀ ਧਰਤੀ ਤੇ ਵੀ ਫੂਲਿਆ ਇਸੇ ਤਰ੍ਹਾਂ ਰੌਣਕਾਂ ਲੱਗਣਗੀਆਂ। ਫੂਲਾ ਕਬੱਡੀ ਪਾ ਰਿਹਾ, ਬਰਨਾਲਾ ਪਿੰਡ ਹੈ ਸੰਮੇ ਭਲਵਾਨ ਦੇ ਪਿੰਡ ਦਾ। ਆਓ ਸਾਹਮਣੇ ਟੱਕਰ, ਇੱਕ ਪਾਸੇ ਕਬਲੀ ਡੇਰਾ ਬਾਬਾ ਨਾਨਕ ਦੀ ਧਰਤੀ ਦਾ ਰਾਤ ਚੋਟੀ ਦਾ ਜੱਫਾ, ਪਰ ਕਾਲੂ ਭਲਵਾਨ ਜੀ ਕੀ ਫੈਸਲੇ
ਫੈਸਲੇ ਹੁੰਦੇ ਲੱਖਾਂ ਦੇ, ਲੱਖਾਂ ਨਾਲ ਟਰੈਕਟਰ ਮਿਲਦੇ, ਰਸ਼ੀਨ ਵਾਲਿਆ ਕਾਲਿਆ ਹੋਏ ਹੁੰਦੇ ਅਰਮਾਨ ਪੂਰੇ ਸਭ ਦਿਲ ਦੇ। ਗੱਲ ਪੱਕੀ ਹੈ, ਜੇਕਰ ਟਰੈਕਟਰ ਦਿੱਤੇ ਜਾਂਦੇ ਤੇ ਉਹ ਕਬੱਡੀ ਦੇ ਵਿੱਚ ਦਿੱਤੇ ਜਾਂਦੇ ਆ, ਜੇਕਰ ਲੱਖਾਂ ਦਿੱਤੇ ਜਾਂਦੇ ਉਹ ਕਬੱਡੀ ਦੇ ਵਿੱਚ ਦਿੱਤੇ ਜਾਂਦੇ ਆ। ਲਓ ਪੀਰਾਕੋਟ ਦੀ ਧਰਤੀ ਹੈ, ਨੌਜਵਾਨ ਸ਼ੇਰਾ ਕਬੱਡੀ ਪਾ ਰਿਹਾ। ਹੁਣ ਦੇਖਾਂਗੇ ਲੱਧੂ ਵਾਲਾ ਪ੍ਰੀਤ ਤਿਆਰ ਬਰ ਤਿਆਰ ਹੈ, ਨਾਲ ਕਹਿੰਦੇ ਹੈਪੀ ਫਤਿਹਗੜ੍ਹ ਸਭਰਾਵਾਂ ਵਾਲਾ। ਆਏ ਕਹਿੰਦੇ ਲੱਧੂ ਵਾਲਾ ਪ੍ਰੀਤ ਇਸ ਵੇਲੇ ਕੋਸ਼ਿਸ਼ ਕਰਦਾ, ਟਰਾਈਆਂ ਕਰਦਾ, ਨੰਬਰ ਨਹੀਂ ਜੋੜ ਸਕਿਆ ਉਸਤਾਦ ਜੀ।
ਪਰ ਸਾਹਮਣੇ ਚਾਰ ਤਿਆਰ ਬਰ ਤਿਆਰ ਸੁੱਗਿਆਂ ਵਾਲਾ ਟਾਵਰ, ਇਹ ਸੁੱਗਿਆਂ ਵਾਲਾ ਟਾਵਰ, ਪਰ ਟੱਚ ਡਬਲ ਨੰਬਰ ਰੇਡਰ ਦੇ ਹਿੱਸੇ ਆਏ। ਸਾਰੀ ਸੰਗਤ ਦਾ ਧੰਨਵਾਦ, ਸਮੁੱਚੀ ਮੇਲਾ ਪ੍ਰਬੰਧਕ ਕਮੇਟੀ ਦੀ ਸੇਵਾਦਾਰ ਨੇ ਵੀਰ ਵੀਰ ਕਹਿੰਦੇ ਸਾਰਿਆਂ ਦੇ ਨਾਮ ਧੰਨ ਧੰਨ।
ਬੱਲੇ ਬੱਲੇ ਕਰਵਾਵੇਗਾ ਲੱਧੂ ਵਾਲਾ ਪ੍ਰੀਤ, ਕਰਾਊ ਪੈ ਜਾ ਪੈ ਜਾ ਕਿ ਨਹੀਂ। ਗੱਲ ਸਮੇਂ ਦੀ ਹੈ ਮੇਰੇ ਮਿੱਤਰੋ, ਦੁਨੀਆ ਆਹ ਟੱਕਰ ਦੇਖਣਾ ਚਾਹੁੰਦੀ ਹੈ, ਦੁਨੀਆ ਖੜਕਾ ਦੜਕਾ ਭਾਲਦੀ ਹੈ, ਪਰ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ, ਆਓ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਨੰਬਰ ਦੁੱਲਾ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਗਿਆ।